ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ ਕਿ ਚੀਫ ਮਿਨਿਸਟਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਵਿਊ ਦੇਣਗੇ। ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਗੈਰ ਹਾਜ਼ਰ ਹੈ, ਸ਼ਹਿਰ 'ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ 'ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖ ਸਕਾਂ। ਚੀਫ ਮਿਨਿਸਟਰ ਸਾਹਿਬ, ਥੋੜਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੁਜ਼ਗਾਰਾਂ ਨਾਲ ਲਾਠੀਚਾਰਜ ਹੋ ਰਿਹਾ, ਜੋ ਸਾਡੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਰਹੀ ਹੈ, ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸੱਦ ਕੇ ਉਹਨਾਂ ਨਾਲ ਧੋਖਾਧੜੀ ਹੋਈ, ਫੇਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਇੱਕ ਸੌ ਪੈਂਤੀ ਚਾਲੀ ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ, ਏਸੀ ਉਹਨਾਂ ਦੇ ਕੱਢ ਲਓ, ਗੈਸ ਸਿਲੰਡਰ ਚੁੱਕ ਲਓ, ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ, ਉਹਨਾਂ ਦੇ ਬਿਸਤਰਿਆਂ ਤੱਕ ਚੁੱਕ ਕੇ ਲੈ ਜਾਓ। ਪਹਿਲੀ ਦਫਾ ਵੇਖਿਆ ਕਿ ਗਵਰਨਰਸ ਦੇ ਐਡਰੈਸ ਤੇ ਜਦੋਂ ਬਹਿਸ ਚੱਲ ਰਹੀ ਹੋਏ, ਹਮੇਸ਼ਾ ਹੀ ਭਾਵੇਂ ਪਾਰਲੀਮੈਂਟ ਦੇ ਵਿੱਚ ਮੈਂ ਲੋਕ ਸਭਾ 'ਚ ਵੀ ਰਿਹਾ, ਰਾਜ ਸਭਾ 'ਚ ਵੀ ਰਿਹਾ, ਕਨਵੈਨਸ਼ਨ ਇਹ ਹੈ ਕਿ ਲੀਡਰ ਆਫ the house, ਜਿਸ ਤਰ੍ਹਾਂ ਲੋਕ ਸਭਾ ਵਿੱਚ ਪ੍ਰਾਈਮ ਮਿਨਿਸਟਰ ਹੁੰਦੇ ਨੇ, ਰਾਜ ਸਭਾ ਦੇ ਵਿੱਚ ਵੀ ਜਨਰਲੀ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਹੈ ਉਹਨੂੰ ਹਮੇਸ਼ਾ ਡਿਸਕਸ਼ਨ ਨੂੰ ਖਤਮ ਕਰਨ ਵਾਸਤੇ ਪ੍ਰਾਈਮ ਮਿਨਿਸਟਰ ਖੁਦ ਪਹੁੰਚਦੇ ਨੇ। ਇੱਥੇ leader of the house Bhagwant Mann ਸਨ ਤੇ ਹੈ ਨੇ। ਅਸੀਂ ਸਮਝਦੇ ਸੀ ਕਿ ਜਿਹੜਾ ਮਸਲੇ ਉੱਠਣੇ ਨੇ ਗਵਰਨਰ ਦੇ ਐਡਰੈਸ ਉੱਤੇ, ਐਂਡ ਵਿਸ਼ੇਸ਼ ਤੌਰ ਜਦੋਂ ਆਪੋਜੀਸ਼ਨ ਮੁੱਦੇ ਉਠਾਉਂਦੀ ਹੈ, ਉਹ ਲੋਕਾਂ ਨਾਲ ਜੁੜੇ ਤੇ ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ ਕਿ ਚੀਫ ਮਿਨਿਸਟਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਵਿਊ ਦੇਣਗੇ। ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਗੈਰ ਹਾਜ਼ਰ ਹੈ, ਸ਼ਹਿਰ 'ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ 'ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖ ਸਕਾਂ। ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸੀ ਚੀਫ ਮਿਨਿਸਟਰ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਥੋੜਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੁਜ਼ਗਾਰਾਂ ਨਾਲ ਲਾਠੀਚਾਰਜ ਹੋ ਰਿਹਾ, ਜੋ ਸਾਡੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਰਹੀ ਹੈ, ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸੱਦ ਕੇ ਉਹਨਾਂ ਨਾਲ ਧੋਖਾਧੜੀ ਹੋਈ, ਫੇਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਤੇ ਜਿਸ ਤਰ੍ਹਾਂ ਲੁੱਟ ਕੀਤੀ ਗਈ ਹੈ, ਇਸ ਕਿਸਮ ਦੀ ਲੁੱਟ ਤੇ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਸੁਣੀ ਜਾਂਦੀ ਸੀ। ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਸੌ ਪੈਂਤੀ ਚਾਲੀ ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ, ਏਸੀ ਉਹਨਾਂ ਦੇ ਕੱਢ ਲਓ, ਗੈਸ ਸਿਲੰਡਰ ਚੁੱਕ ਲਓ, ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ, ਉਹਨਾਂ ਦੇ ਬਿਸਤਰਿਆਂ ਤੱਕ ਚੁੱਕ ਕੇ ਲੈ ਜਾਓ। ਅਸੀਂ ਸੋਚਦੇ ਹਾਂ ਕਿ ਕਿਸਾਨਾਂ ਦੀ ਇਹ ਗਵਰਨਮੈਂਟ ਕੋਈ ਮਦਦ ਕਰੇਗੀ, ਮਦਦ ਤੇ ਇਹਨੇ ਕੀ ਕਰਨੀ ਹੈ? ਫਿਰ ਡੀਜੀਪੀ ਸਾਹਿਬ ਦਾ ਬਿਆਨ ਆਣਾ, ਅੰਦਰ ਪਹਿਲੇ ਇਹਨਾਂ ਦੇ ਇੱਕ ਮੰਤਰੀ ਸਾਹਿਬ ਨੇ, ਉਹ ਕਹਿੰਦੇ ਕਿ ਜੀ ਅਸੀਂ ਤੇ ਸੱਦੇ ਨਹੀਂ ਸੀ ਇਹ ਕਿਸਾਨ, ਇਹ ਤੇ ਸੈਂਟਰ ਨਾਲ ਗੱਲਬਾਤ ਹੁੰਦੀ ਫਿਰਦੀ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਜਿਹੜੇ ਇਹਨਾਂ ਦੀ ਅਰੈਸਟ ਹੋਈ ਹੈ, ਡਿਟੇਨ ਹੋਏ ਨੇ, ਇਹ ਪੈਰਾਮਿਲਟਰੀ ਫੋਰਸ ਨੇ ਕੀਤੇ, ਪੰਜਾਬ ਪੁਲਿਸ ਨੇ ਕੀਤੇ? ਉਹਦਾ ਜਵਾਬ ਖੁਦ ਹੀ ਡੀਜੀਪੀ ਸਾਹਿਬ ਨੇ ਤੇ ਆਈਜੀ ਹੈੱਡਕੁਆਟਰ ਨੇ ਕਹਿ ਦਿੱਤਾ ਕਿ ਅਸੀਂ ਗ੍ਰਿਫਤਾਰ ਕੀਤੇ ਨੇ, ਇੰਨੇ ਫੜੇ ਨੇ, ਇੰਨੇ ਅਸੀਂ ਛੱਡਣ ਲੱਗੇ। ਮੈਂ ਮਸ਼ਕੂਰ ਹਾਂ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵੀ ਜਿਹੜਾ ਸਾਡਾ ਇੱਕ ਉਹਨਾਂ ਦੇ ਸਾਹਮਣੇ ਸਵਾਲ ਸੀ ਕਿ ਇਹ ਚੋਰੀ ਕਿਹਨੇ ਕੀਤੀ, ਉਹਨੇ ਐਕਸੈਪਟ ਕਰ ਲਿਆ ਚੋਰੀ ਕੀਤੀ, ਨਾਲ ਕਿਹਾ ਅਸੀਂ ਕੰਪਨਸੇਟ ਕਰਾਂਗੇ। ਪਰ ਡੀਜੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕੰਪਨਸੇਟ ਤੇ ਕਰ ਜਾਓਗੇ, ਜਿਹੜਾ ਡਾਕਾ ਮਾਰਨ ਵਾਲੇ ਡਾਕੂ ਨੇ ਉਹਨਾਂ ਦਾ ਕੀ ਬਣੇਗਾ? ਤੁਹਾਡੀ ਪੁਲਿਸ ਨੇ ਖੁਦ ਜਾ ਕੇ ਟਰਾਲੀਆਂ ਤੇ ਬਾਕੀ ਚੀਜ਼ਾਂ ਇਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਸਾਥੀਆਂ ਕੋਲੋਂ ਤੇ ਰਿਸ਼ਤੇਦਾਰਾਂ ਕੋਲੋਂ ਬਰਾਮਦ ਕੀਤੀਆਂ ਨੇ, ਕੀ ਉਹਦੇ ਤੇ ਕੋਈ ਚਾਨਣਾ ਪਾਓਗੇ? ਕੋਈ ਅਸੀਂ ਐਕਸ਼ਨ ਕਰਾਂਗੇ ਕਿ ਨਹੀਂ ਕਰਾਂਗੇ? ਕਿ ਫ੍ਰੀ ਫॉर ਆਲ ਹੈ ਜੀ?